Afsana Khan ਨੇ Salim Merchant ਦੇ ਜਨਮਦਿਨ ਮੌਕੇ ਪੇਸ਼ ਕੀਤੀ ਬਾਕਮਾਲ ਗਾਇਕੀ।
यार मेरा हर एक से वफा करता है, वफा करता है।
ਗਾਇਆ ਆਪਣਾ ਸੁਪਰਹਿੱਟ ਗੀਤ ਯਾਰ ਮੇਰਾ ਤਿਤਲੀਆਂ ਵਰਗਾ। ਪੰਜਾਬੀ ਇੰਡਸਟਰੀ ਦੀ ਬਾਕਮਾਲ ਗਾਇਕਾ Afsana Khan, ਜੋ ਕਿ ਅਕਸਰ ਆਪਣੇ ਗੀਤਾਂ ਕਰਕੇ ਹਮੇਸ਼ਾ ਸੁਰਖੀਆਂ ਦੇ ਵਿੱਚ ਰਹਿੰਦੀ ਹੈ, ਉਹਨਾਂ ਦੀ ਆਵਾਜ਼ ਨੂੰ ਹਮੇਸ਼ਾ ਹਰ ਕਿਸੇ ਦੇ ਵੱਲੋਂ ਬੇਹੱਦ ਪਸੰਦ ਕੀਤਾ ਜਾਂਦਾ ਹੈ। ਇੱਥੋਂ ਤੱਕ ਕਿ ਬਾਲੀਵੁੱਡ ਇੰਡਸਟਰੀ ਦੇ ਵਿੱਚ ਵੀ ਉਹਨਾਂ ਦੀ ਆਵਾਜ਼ ਦੇ ਦੀਵਾਨੇ ਨੇ। ਤਾਂ ਦੱਸ ਦਈਏ ਕਿ ਹਾਲ ਹੀ ਦੇ ਵਿੱਚ Afsana Khan ਜੋ ਆ Salim Merchant ਦੇ ਜਨਮਦਿਨ ਮੌਕੇ ਪਹੁੰਚੇ ਸੀ ਉਹਨਾਂ ਦੇ ਘਰ, ਜਿੱਥੇ ਜਾ ਕੇ Afsana Khan ਨੇ ਆਪਣੀ ਗਾਇਕੀ ਦੇ ਰੰਗ ਜਮਾਏ ਤੇ ਮਹਿਫਲ ਦੀਆਂ ਰੌਣਕਾਂ ਜੋ ਆ ਵਧਾ ਦਿੱਤੀਆਂ। ਇਸ ਮੌਕੇ ਉਹਨਾਂ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਕੁਝ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ, ਜਿਸ ਦੇ ਵਿੱਚ Afsana Khan Salim Merchant ਦੇ ਨਾਲ ਨਜ਼ਰ ਆ ਰਹੀ ਸੀ।
वो पता नहीं जी कौन सा नशा करता है, नशा करता है। यार मेरा हर एक से वफा करता है, वफा करता है। छुप छुप के बेवफाइयों वाले दिन चले गए, आंखों में आंखें डाल के दगा करता है। मैं जानती तू मेरे ਨਾਲ ਨਿਭਾਣੀ ਨੀ ਕੋਈ, ਤੇਰੀ ਪਿਆਸ ਮਿਟਾਵਾਂ ਮੈਂ ਪਾਣੀ ਨੀ ਕੋਈ। ਮੇਰੇ ਸਾਹਮਣੇ ਹੀ, ਵੇ ਮੇਰੇ ਸਾਹਮਣੇ, ਸਾਹਮਣੇ ਹੀ ਤਾਰਦਾ ਏ ਹੋਰ ਕੁੜੀਆਂ, ਅੱਗ ਲੱਗ ਇਸ ਫੁੱਲ ਤੇ ਕਦੀ ਉਸ ਫੁੱਲ ਤੇ, ਯਾਰ ਮੇਰਾ ਤਿਤਲੀਆਂ ਵਰਗਾ। ਕਦੀ ਇਸ ਫੁੱਲ ਤੇ, ਕਦੀ ਉਸ ਫੁੱਲ ਤੇ, ਯਾਰ ਮੇਰਾ ਤਿਤਲੀਆਂ ਵਰਗਾ, ਯਾਰ ਮੇਰਾ ਤਿਤਲੀਆਂ ਵਰਗਾ। ਉਹ ਪਤਾ ਨਹੀਂ ਜੀ ਕੌਣ ਸਾ ਨਸ਼ਾ ਕਰਤਾ ਹੈ। ਉਹ ਯਾਰ ਮੇਰਾ ਹਰ ਇੱਕ ਸੇ ਵਫਾ ਕਰਤਾ ਹੈ। ਵੇ ਮੈਂ ਜਾਣਦੀ ਤੂੰ ਮੇਰੇ ਨਾਲ ਨਿਭਾਣੀ ਨੀ ਕੋਈ, ਤੇਰੀ ਪਿਆਸ ਮਿਟਾਵਾਂ ਪਾਣੀ ਨੀ ਕੋਈ। ਵੇ ਮੈਂ ਜਾਣਦੀ ਆਂ ਓਏ ਕੁੜੀਆਂ, ਹੋ ਕਿੰਨਾ ਸੋਹਣਾ ਤੈਨੂੰ, ਹੋ ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ। ਹੋ ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ, ਉਹ ਜੀ ਕਰੇ ਦੇਖਦੀ ਰਵਾਂ, ਉਹ ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ।